ਗਵਾਂਢਣ ਦੇਖ ਲਿਓ, ਮੈਨੂੰ ਕਾਰਡ ਦੇਣ ਆਈ ਵਿਆਹ ਕਾ, ਕਹਿ ਰਹੀ म्हारे ਪਿੰਕੀ ਕਾ ਵਿਆਹ, ਕਹਿ ਰਹੀ ਵਿਆਹ ਕਾ ਕਾਰਡ। ਔਰ ਮੈਂ ਦੱਸੋ ਕਿਆ ਗਲਤ ਕਿਹਾ? ਮੈਂ ਕਿਹਾ, ਆਂਟੀ, ਵਿਆਹ ਤਾਂ ਗੋਰਿਆਂ ਕਾ ਹੋਵਾ ਇੱਕ ਦਿਨ ਕਾ। म्हारे तो ਦੇਖ ਲਿਓ ਵੀ ਪਹਿਲਾਂ ਰੋਕਾ ਹੋਵਾ, ਫਿਰ ਮੰਗਣਾ ਹੋਵਾ, ਫਿਰ ਮਾਈਆ, ਫਿਰ ਹਲਦੀ, ਫਿਰ ਵਿਆਹ, ਫਿਰ ਡੋਲੀ, ਫਿਰ ਮਕਲਾਵਾ, ਪਤਾ ਨਹੀਂ ਕਿਆ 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 ਚਲੀ ਜਾ। ਬਈ ਆਪਣੇ ਵਿਆਹ ਨਹੀਂ ਹੁੰਦਾ, ਆਪਣਾ ਤਾਂ ਟੂਰਨਾਮੈਂਟ ਹੀ ਹੋਵਾ। ਯੋ ਗੱਲ ਕਹਿਣੇ ਕੀ ਦੇਰ, ਸਾਰਾ ਟੱਬਰ ਮੈਨੂੰ ਗਾਲਾਂ ਦੇ ਰਿਹਾ, ਕਹ ਰਾ ਤੂੰ ਸਾਲੇ ਮੂੰਹ ਬੰਦ ਕਰਕੇ ਬੈਠੇ ਕਰ, ਜਦ ਬੋਲਣਾ ਨਹੀਂ ਔਰ ਪਤਾ ਨਹੀਂ ਤੈਨੂੰ, ਉਹੀ ਬੋਲੀ ਜਾ। ਦੱਸ, ਗਲਤ ਕਿਹਾ ਮੈਂ ਕੁਛ? ਗਵਾਂਢਣ ਦੇਖ ਲਿਓ, ਮੈਨੂੰ ਕਾਰਡ ਦੇਣ ਆਈ ਵਿਆਹ ਕਾ, ਕਹਿ ਰਹੀ म्हारे ਪਿੰਕੀ ਕਾ ਵਿਆਹ, ਕਹਿ ਰਹੀ ਵਿਆਹ ਕਾ ਕਾਰਡ। ਔਰ ਮੈਂ ਦੱਸੋ ਕਿਆ ਗਲਤ ਕਿਹਾ? ਮੈਂ ਕਿਹਾ, ਆਂਟੀ, ਵਿਆਹ ਤਾਂ ਗੋਰਿਆਂ ਕਾ ਹੋਵਾ ਇੱਕ ਦਿਨ ਕਾ। म्हारे तो ਦੇਖ ਲਿਓ ਵੀ ਪਹਿਲਾਂ ਰੋਕਾ ਹੋਵਾ, ਫਿਰ ਮੰਗਣਾ ਹੋਵਾ, ਫਿਰ ਮਾਈਆ, ਫਿਰ ਹਲਦੀ, ਫਿਰ ਵਿਆਹ, ਫਿਰ ਡੋਲੀ, ਫਿਰ ਮਕਲਾਵਾ, ਪਤਾ ਨਹੀਂ ਕਿਆ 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 ਚਲੀ ਜਾ। ਬਈ ਆਪਣੇ ਵਿਆਹ ਨਹੀਂ ਹੁੰਦਾ, ਆਪਣਾ ਤਾਂ ਟੂਰਨਾਮੈਂਟ ਹੀ ਹੋਵਾ। ਯੋ ਗੱਲ ਕਹਿਣੇ ਕੀ ਦੇਰ, ਸਾਰਾ ਟੱਬਰ ਮੈਨੂੰ ਗਾਲਾਂ ਦੇ ਰਿਹਾ, ਕਹ ਰਾ ਤੂੰ ਸਾਲੇ ਮੂੰਹ ਬੰਦ ਕਰਕੇ ਬੈਠੇ ਕਰ, ਜਦ ਬੋਲਣਾ ਨਹੀਂ ਔਰ ਪਤਾ ਨਹੀਂ ਤੈਨੂੰ, ਉਹੀ ਬੋਲੀ ਜਾ। ਦੱਸ, ਗਲਤ ਕਿਹਾ ਮੈਂ ਕੁਛ?